ਹਾਂਜੀ, ਸਤਿ ਸ਼੍ਰੀ ਅਕਾਲ ਵੀਰੋ। ਸਭ ਤੋਂ ਪਹਿਲਾਂ ਤਾਂ ਆਪਣਾ ਚੈਨਲ ਜੱਟਾਂ ਦੇ ਜਹਾਜ਼ Subscribe ਕਰ ਦਿਓ ਤੇ ਨਾਲ ਹੀ ਘੰਟੀ ਦੇ ਬਟਨ ਤੇ ਕਲਿੱਕ ਕਰ ਦਿਓ ਤਾਂ ਕਿ ਆਉਣ ਵਾਲੀ ਵੀਡੀਓਜ਼ ਤੁਹਾਡੇ ਕੋਲ ਪਹੁੰਚਦੀਆਂ ਰਹਿਣ ਤੇ ਜੁੜੇ ਰਹੋ ਆਪਣੇ ਚੈਨਲ ਜੱਟਾਂ ਦੇ ਜਹਾਜ਼ ਦੇ ਨਾਲ। ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਵੀਰੋ, ਸਵਾਗਤ ਹੈ ਤੁਹਾਡੇ ਆਪਣੇ ਚੈਨਲ ਜੱਟਾਂ ਦੇ ਜਹਾਜ਼ ਦੇ ਵਿੱਚ। ਸੋ ਵੀਰੇ, ਕੁਝ ਟੈਕਨੀਕਲ ਇਸ਼ੂ ਕਰਕੇ ਆਪਣੀ 2 ਦਿਨ ਵੀਡੀਓ ਅਪਲੋਡ ਨਹੀਂ ਹੋ ਸਕੀ, ਉਸ ਦੇ ਲਈ ਮਾਫੀ ਚਾਹੁੰਦੇ ਆ। ਹੁਣ ਆਪਣੀ ਡੇਲੀ ਵੀਡੀਓ ਅਪਲੋਡ ਹੋਇਆ ਕਰਨੀ ਹੈ। ਸੋ ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਆਪਣੇ ਚੈਨਲ ਦੇ ਨਾਲ ਜੁੜੇ ਰਹੋ। ਸੋ ਵੀਰੇ, ਇੱਕ ਆਪਾਂ ਅੱਜ ਜ਼ਰੂਰੀ ਅਨਾਉਂਸਮੈਂਟ ਵੀ ਕਰਨੀ ਹੈ ਵੀ ਜੋ ਵੀ ਕੋਈ ਮੇਰਾ ਵੀਰ ਆਪਾਂ ਨੂੰ ਖੇਤੀ ਵਾਲਾ ਸੰਦ, ਟਰੈਕਟਰ, ਟਰਾਲੀ ਜਾਂ ਮਸ਼ੀਨਰੀ ਦੀ ਐਡ ਕਰਵਾਉਣ ਲਈ ਦਿੰਦਾ ਹੈ, ਸੋ ਵੀਰੇ, ਉਹ ਵੀਰਾਂ ਨੂੰ ਰਿਕੁਐਸਟ ਆਪਣੀ ਹੱਥ ਜੋੜ ਕੇ ਵੀ ਪਲੀਜ਼ ਮਾਰਕੀਟ ਰੇਟ ਦੇ ਹਿਸਾਬ ਨਾਲ ਰੇਟ ਮੰਗਿਆ ਕਰੋ ਵੀਰੇ, ਕਿਉਂਕਿ ਆਪਣੇ ਦੇਖਣ ਵਾਲੇ ਜੋ ਵਿਊਅਰਸ ਨੇ, ਆਪਣੇ ਦਰਸ਼ਕ ਨੇ ਵੀਰੇ, ਉਹਨਾਂ ਦੀ ਇਹੀ ਕੰਪਲੇਂਟ ਆਉਂਦੀ ਹੈ ਵੀ ਆਪਣੇ ਚੈਨਲ ਦਾ ਰੇਟ ਬਹੁਤ ਜ਼ਿਆਦਾ ਹੁੰਦਾ ਹੈ। ਸੋ ਵੀਰੇ, ਜੋ ਵੀ ਕੋਈ ਮਸ਼ੀਨਰੀ ਜਾਂ ਕੋਈ ਤੁਸੀਂ ਸੇਲ ਲਈ ਦਿੰਦੇ ਹੋ ਤਾਂ ਉਸ ਦਾ ਰੇਟ ਹੈ ਜਿਹੜਾ ਮਾਰਕੀਟ ਰੇਟ ਦੇ ਹਿਸਾਬ ਨਾਲ ਚੱਲ ਰਿਹਾ, ਪਲੀਜ਼ ਉਹੀ ਮੰਗਿਆ ਕਰੋ ਤਾਂ ਕਿ ਆਪਣੇ ਜੋ ਚੈਨਲ ਦਾ ਆਪਣਾ ਮਕਸਦ ਬਣਾਇਆ ਹੈ ਵੀ ਜਾਇਜ਼ ਰੇਟ ਤੇ ਚੀਜ਼ਾਂ ਆਪਣੇ ਕਿਸਾਨ ਵੀਰਾਂ ਨੂੰ ਮੁਹੱਈਆ ਕਰਾ ਸਕੀਏ, ਉਸ ਤੇ ਆਪਾਂ ਖਰੇ ਉਤਰ ਸਕੀਏ। ਸੋ ਨਾਲ ਹੀ ਵੀਰੇ, ਜੋ ਕੋਈ ਮੇਰਾ ਵੀਰ ਜੇ ਹਾਈ ਰੇਟ ਰੱਖੂਗਾ ਤਾਂ ਪਲੀਜ਼ ਗੁੱਸਾ ਨਾ ਕਰੇ, ਆਪਾਂ ਉਹਦੀ ਐਡ ਆਪਣੇ ਚੈਨਲ ਤੇ ਨਹੀਂ ਕਰਨੀ। ਸੋ ਵੀਰੇ, ਜਾਇਜ਼ ਰੇਟ ਮੰਗੋ ਤਾਂ ਕਿ ਆਪਾਂ ਨੇ ਜੋ ਚੈਨਲ ਦਾ ਮਕਸਦ ਹੈ ਉਹ ਪੂਰਾ ਕਰ ਸਕੀਏ। Thank you very much ਵੀਰੇ। ਸੋ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਵੀਰੇ, ਪੰਜ ਚੀਜ਼ਾਂ ਨੇ ਸੇਲ ਲਈ ਆਪਣੇ ਕੋਲ: Sonalika 60 tractor, Mahindra 575 tractor, laser leveller, ਇੱਕ ਟਰਾਲੀ ਹੈ ਵੀਰੇ ਤੇ ਇੱਕ ਤੂੜੀ ਵਾਲਾ ਰੀਪਰ ਹੈ। ਸੋ ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਨ ਲੱਗੇ ਹਾਂ ਮਹਿੰਦਰਾ 575 ਟਰੈਕਟਰ ਬਾਰੇ। ਟਰੈਕਟਰ ਵੀਰੇ 2016 ਮਾਡਲ ਹੈ। ਟਰੈਕਟਰ ਦੇ ਜਿਹੜੇ ਟਾਇਰ ਨੇ 95 ਪੈਸੇ ਟਾਇਰ ਨੇ। 650 ਘੰਟੇ ਚੱਲਿਆ ਹੋਇਆ ਵੀਰੇ tractor। Double clutch, power steering, power brake, ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ। ਰੰਗ ਪੇਂਟ ਸਾਰਾ ਬਿਲਕੁਲ ਤਾਜ਼ਾ ਰੰਗ ਪੇਂਟ ਹੈ ਵੀਰੇ, ਕੋਈ ਸਕ੍ਰੈਚ ਤੱਕ ਨਹੀਂ ਟਰੈਕਟਰ ਤੇ, ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ, ਇੱਕਦਮ ਸ਼ੋਰੂਮ ਕੰਡੀਸ਼ਨ ਦੇ ਵਿੱਚ ਟਰੈਕਟਰ ਹੈ। ਇੰਜਨ ਪੰਪ ਗੇਅਰ ਦਾ ਵੀਰੇ ਕਿਤੇ ਚਾਬੀ ਤੱਕ ਨਹੀਂ ਲੱਗੀ ਟਰੈਕਟਰ ਤੇ, ਬਿਲਕੁਲ ਨਵਾਂ ਟਰੈਕਟਰ ਹੈ, ਕੋਈ ਕਮੀ ਪੇਸ਼ੀ ਨਹੀਂ। ਏਰੀਆ ਵੀਰੇ ਯੂਪੀ ਦੇ ਵਿੱਚ ਏਰੀਆ ਵੀਰਾਂ ਦਾ, ਹਰਦੋਈ ਦਾ ਏਰੀਆ ਯੂਪੀ ਦੇ ਵਿੱਚ, ਉੱਥੇ ਟਰੈਕਟਰ ਖੜਾ ਵੀਰਾਂ ਦਾ। ਕੀਮਤ ਰੱਖੀ ਗਈ ਜਿਹੜੀ 4,75,000 ਰੁਪਏ ਕੀਮਤ ਹੈ, ਬਾਕੀ ਮੌਕੇ ਤੇ ਲੈਸ ਵੀ ਹੋ ਜਾਊਗਾ। ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ, ਇਸ ਨੰਬਰ ਤੇ ਕਾਲ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਸਾਰੇ ਡਾਕੂਮੈਂਟਸ ਵਗੈਰਾ ਵੀਰੇ, ਪੇਪਰ ਵਗੈਰਾ ਸਾਰੇ ਵੀਰ ਕਰਵਾ ਕੇ ਦੇਣਗੇ ਓਕੇ। ਬਾਕੀ ਮਾਲਕ ਵੀਰ ਨਾਲ ਕਨੈਕਟ ਕਰਕੇ ਤੁਸੀਂ ਸਾਰੀ ਜਾਣਕਾਰੀ ਲੈ ਸਕਦੇ ਹੋ। Thank you very much ਵੀਰੇ।
ਹਾਂਜੀ ਵੀਰੇ, ਆਪਾਂ ਤੁਹਾਨੂੰ ਸੋਨਾਲੀਕਾ ਟਰੈਕਟਰ ਦਿਖਾ ਰਹੇ ਹਾਂ। Sonalika 60 DI, 2007 model ਹੈ ਵੀਰੇ ਟਰੈਕਟਰ। ਟਰੈਕਟਰ ਦੇ ਜਿਹੜੇ ਟਾਇਰ ਨੇ, 30 ਪੈਸੇ ਟਾਇਰ ਨੇ। ਰੰਗ ਪੇਂਟ ਸਾਰਾ ਓਰੀਜਨਲ ਹੈ ਟਰੈਕਟਰ ਦਾ। ਬਾਡੀ ਚਾਸੀ ਲਿੰਕਾਂ ਦਾ ਸਾਰਾ ਓਰੀਜਨਲ ਪੇਂਟ ਹੈ, ਕਿਤੋਂ ਦੁਬਾਰੇ ਪੇਂਟ ਨਹੀਂ ਹੋਇਆ। ਬਿਲਕੁਲ ਸਾਫ ਸੁਥਰੀ ਕੰਡੀਸ਼ਨ ਦੇ ਵਿੱਚ। ਇੰਜਨ, ਪੰਪ, ਗੇਅਰ ਦਾ ਟਰੈਕਟਰ ਬਿਲਕੁਲ ਓਕੇ ਹੈ। ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਹੈ ਵੀਰੇ। ਬਾਹ ਕੇ, ਚਲਾ ਕੇ, ਚੈੱਕ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ, ਕੋਈ ਰਿਪੇਅਰ ਦੀ ਜ਼ਰੂਰਤ ਨਹੀਂ। 60 ਹਾਰਸ ਪਾਵਰ ਹੈ tractor, double clutch, power steering, power brake, ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਚੱਲਦਾ ਹੈ ਵੀਰੇ। ਕੋਈ ਟੁੱਟ ਭੱਜ ਨਹੀਂ, ਕੋਈ ਰਿਪੇਅਰ ਦੀ ਜ਼ਰੂਰਤ ਨਹੀਂ। ਪੰਜਾਬ ਨੰਬਰ ਹੈ ਵੀਰੇ ਟਰੈਕਟਰ। ਟਰੈਕਟਰ ਦੀ ਜਿਹੜੀ ਕੀਮਤ ਰੱਖੀ ਗਈ ਹੈ, 2,70,000 ਰੁਪਏ ਡਿਮਾਂਡ ਹੈ, ਬਾਕੀ ਮੌਕੇ ਤੇ ਲੈਸ ਵੀ ਹੋ ਜਾਊਗਾ। ਏਰੀਆ ਰੱਤਾ ਖੇੜਾ ਪਿੰਡ ਹੈ, ਜ਼ਿਲ੍ਹਾ ਸੰਗਰੂਰ, ਉੱਥੇ ਟਰੈਕਟਰ ਖੜਾ ਹੈ। ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋਅ ਹੋ ਰਿਹਾ ਹੈ। ਇਸ ਨੰਬਰ ਤੇ ਕਾਲ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਨਾਲ ਹੀ ਵੀਰੇ, ਟਰੈਕਟਰ ਖਰੀਦਣ ਵੇਲੇ ਡਾਕੂਮੈਂਟਸ ਦੀ ਵੈਰੀਫਿਕੇਸ਼ਨ ਜ਼ਰੂਰ ਕਰੋ ਤਾਂ ਕਿ ਕਿਸੇ ਮੇਰੇ ਵੀਰ ਨੂੰ ਕੋਈ ਦਿੱਕਤ ਨਾ ਆਵੇ। Thank you very much. ਹਾਂਜੀ ਵੀਰੇ, ਆਪਾਂ ਤੁਹਾਨੂੰ ਤੂੜੀ ਵਾਲਾ ਰੀਪਰ ਦਿਖਾ ਰਹੇ ਹਾਂ। 2017 ਮਾਡਲ ਹੈ ਵੀਰੇ, ਕਰਤਾਰ ਰੀਪਰ, ਬਿਲਕੁਲ ਤਾਜ਼ਾ ਕੰਡੀਸ਼ਨ ਦੇ ਵਿੱਚ। 70 ਪੈਸੇ ਟਾਇਰ ਨੇ, ਬਿਲਕੁਲ ਬੇਦਾਗ, ਸਾਫ ਸੁਥਰੀ ਕੰਡੀਸ਼ਨ ਦੇ ਵਿੱਚ। ਬਾਕੀ ਰੀਪਰ ਦੀ ਕੰਡੀਸ਼ਨ ਵੀਰੇ ਬਿਲਕੁਲ ਓਕੇ ਹੈ, ਕੋਈ ਟੁੱਟ ਭੱਜ ਨਹੀਂ, ਕੋਈ ਪ੍ਰੋਬਲਮ ਨਹੀਂ। ਬਿਲਕੁਲ ਤਾਜ਼ਾ ਕੰਡੀਸ਼ਨ ਦੇ ਵਿੱਚ ਰੀਪਰ ਹੈ। ਵੀਡੀਓ ਦੇ ਵਿੱਚ ਤੁਸੀਂ ਦੇਖ ਹੀ ਸਕਦੇ ਹੋ। ਰੰਗ ਪੇਂਟ ਸਾਰਾ ਓਰੀਜਨਲ ਰੰਗ ਪੇਂਟ ਹੈ, ਬਿਲਕੁਲ ਤਾਜ਼ਾ ਕੰਡੀਸ਼ਨ ਦੇ ਵਿੱਚ। ਰਿਪੇਅਰ ਵਗੈਰਾ ਸਾਰੀ ਓਕੇ ਹੈ ਵੀਰੇ, ਕੋਈ ਰਿਪੇਅਰ ਦੀ ਜ਼ਰੂਰਤ ਨਹੀਂ, ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਚੱਲਦਾ ਹੈ। ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਹੈ। ਚਲਾ ਕੇ ਚੈੱਕ ਕਰਕੇ ਤੁਸੀਂ ਰੀਪਰ ਖਰੀਦ ਸਕਦੇ ਹੋ, ਕੋਈ ਪ੍ਰੋਬਲਮ ਵਾਲੀ ਗੱਲ ਨਹੀਂ। ਏਰੀਆ ਵੀਰੇ ਕਾਬਲ ਸ਼ਾਹ ਪਿੰਡ ਹੈ ਵੀਰਾਂ ਦਾ, ਕਾਬਲ ਸ਼ਾਹ ਖੁੰਬਣ, ਜ਼ਿਲ੍ਹਾ ਫਾਜ਼ਿਲਕਾ, ਉੱਥੇ ਰੀਪਰ ਖੜਾ ਹੈ। ਡਿਮਾਂਡ ਰੱਖੀ ਗਈ ਹੈ ਜਿਹੜੀ 1,80,000 ਰੁਪਇਆ ਡਿਮਾਂਡ ਹੈ। ਬਾਕੀ ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋਅ ਹੋ ਰਿਹਾ ਹੈ। ਇਸ ਨੰਬਰ ਤੇ ਕਾਲ ਕਰਕੇ ਰੀਪਰ ਤੁਸੀਂ ਖਰੀਦ ਸਕਦੇ ਹੋ। ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਰੀਪਰ ਹੈ ਵੀਰੇ। Thank you. ਹਾਂਜੀ ਵੀਰੇ, ਆਪਾਂ ਤੁਹਾਨੂੰ ਲੇਜ਼ਰ ਲੇਵਲਰ ਦਿਖਾ ਰਹੇ ਹਾਂ। ਲੇਜ਼ਰਮੈਟਿਕ ਕੰਪਨੀ ਦੀ ਡੋਲੀ ਹੈ ਵੀਰੇ, ਲੇਜ਼ਰਮੈਟਿਕ ਦੀ ਸਿਸਟਮ ਲੱਗਿਆ ਹੋਇਆ ਹੈ। 2016 ਮਾਡਲ ਹੈ, ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ। ਡਬਲ ਟਾਇਰ ਹੈ ਵੀਰੇ, ਬਿਲਕੁਲ ਬੇਦਾਗ ਟਾਇਰ ਨੇ, ਸਾਰਾ ਕੁਝ ਨਾਲ ਦਾ ਓਰੀਜਨਲ ਹੈ ਵੀਰੇ। ਗ੍ਰੀਨ ਲਾਈਟ ਲੇਜ਼ਰ ਹੈ, ਬਾਕੀ ਕੋਈ ਕਮੀ ਪੇਸ਼ੀ ਨਹੀਂ ਲੇਜ਼ਰ ਲੇਵਲਰ ਦੇ ਵਿੱਚ। ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਦਿੱਤੀ ਗਈ ਹੈ। ਚਲਾ ਕੇ ਚੈੱਕ ਕਰਕੇ ਤੁਸੀਂ ਲੇਜ਼ਰ ਲੇਵਲਰ ਖਰੀਦ ਸਕਦੇ ਹੋ। ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਚੱਲਦਾ ਹੈ। ਸਾਰਾ ਨਾਲ ਦਾ ਰੰਗ ਪੇਂਟ ਹੈ, ਸਿਸਟਮ ਵਗੈਰਾ ਸਭ ਓਰੀਜਨਲ ਹੈ ਵੀਰੇ, ਕੋਈ ਚੀਜ਼ ਚੇਂਜ ਨਹੀਂ ਹੋਈ ਲੇਜ਼ਰ ਲੇਵਲਰ ਦੀ।
ਏਰੀਆ ਵੀਰੇ ਦਮਲਾ ਕੰਬੋਜ ਮਾਜਰੀ, ਜ਼ਿਲ੍ਹਾ ਜਮਨਾ ਨਗਰ, ਉੱਥੇ ਲੇਜ਼ਰ ਲੇਵਲਰ ਖੜਾ ਹੈ। ਕੀਮਤ ਰੱਖੀ ਗਈ ਹੈ ਜਿਹੜੀ 2,10,000 ਰੁਪਏ ਕੀਮਤ ਹੈ। ਬਾਕੀ ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ। ਇਸ ਨੰਬਰ ਤੇ ਕਾਲ ਕਰਕੇ ਲੇਜ਼ਰ ਲੇਵਲਰ ਤੁਸੀਂ ਖਰੀਦ ਸਕਦੇ ਹੋ। ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਚੱਲਦਾ ਹੈ ਵੀਰੇ। Thank you. ਹਾਂਜੀ ਵੀਰੇ, ਆਪਾਂ ਤੁਹਾਨੂੰ ਟਰਾਲੀ ਦਿਖਾ ਰਹੇ ਹਾਂ। 2018 ਮਾਡਲ ਟਰਾਲੀ ਹੈ ਵੀਰੇ, 11 ਬਾਈ 6.5 ਫੁੱਟੀ, ਭਾਨਗੜ੍ਹ ਦੀ ਬਣੀ ਹੋਈ ਹੈ ਟਰਾਲੀ। ਸਿਰਫ 6 ਮਹੀਨੇ ਹੋਏ ਆ ਵੀਰੇ ਟਰਾਲੀ ਆਈ ਨੂੰ, ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਹੈ। 25 ਦਿਨ ਹੀ ਯੂਜ਼ ਕੀਤੇ ਵੀਰਾਂ ਨੇ, ਕੋਈ ਪ੍ਰੋਬਲਮ ਨਹੀਂ ਵੀਰੇ, ਨਾ ਕੋਈ ਪ੍ਰੋਬਲਮ ਕਰਕੇ ਸੇਲ ਕਰ ਰਹੇ ਨੇ ਵੀਰ। ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਟਰਾਲੀ ਹੈ, ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਹੈ ਵੀਰੇ। ਪੂਰੇ ਹੈਵੀ ਗਾਡਰ ਚੈਨਲ ਲੱਗੇ ਹੋਏ ਨੇ, ਪੂਰਾ ਹੈਵੀ ਲਿਫਟ ਪੰਪ ਲੱਗਿਆ ਟਰਾਲੀ ਨੂੰ, ਪੂਰਾ ਹੈਵੀ ਬੈੱਡ ਲੱਗਿਆ ਹੋਇਆ ਵੀਰੇ। ਚਾਦਰ ਫਰਸ਼ ਬਿਲਕੁਲ ਟੌਪ ਕਲਾਸ ਦੀ ਵੀਰੇ ਚਾਦਰ ਫਰਸ਼ ਹੈ, ਕੋਈ ਟੁੱਟ ਭੱਜ ਨਹੀਂ ਟਰਾਲੀ ਦੀ, ਨਾ ਹੀ ਕੋਈ ਪ੍ਰੋਬਲਮ ਹੈ। ਪੂਰੀ ਨਵੀਂ ਟਰਾਲੀ ਹੈ ਵੀਰੇ, ਬਿਲਕੁਲ ਬੇਦਾਗ ਟਾਇਰ ਨੇ, ਬਿਲਕੁਲ ਤਾਜ਼ਾ ਡਬਲ ਟਾਇਰ ਹੈ, ਕੋਈ ਕਮੀ ਪੇਸ਼ੀ ਨਹੀਂ ਟਰਾਲੀ ਦੇ ਵਿੱਚ। ਬਾਕੀ ਭਾਨਗੜ੍ਹ ਦੇ ਸੰਦਾਂ ਦਾ ਵੀਰੇ ਸਾਰੇ ਵੀਰਾਂ ਨੂੰ ਪਤਾ ਹੀ ਹੈ, ਬਿਲਕੁਲ ਵਧੀਆ ਕੁਆਲਿਟੀ ਦੇ ਸੰਦ ਬਣਾਉਂਦੇ ਨੇ ਵੀਰ। ਸੋ ਏਰੀਆ ਵੀਰੇ ਡਸਕਾ ਪਿੰਡ ਹੈ, ਜ਼ਿਲ੍ਹਾ ਸੰਗਰੂਰ, ਉੱਥੇ ਟਰਾਲੀ ਖੜੀ ਹੈ। ਟਰਾਲੀ ਦੀ ਜਿਹੜੀ ਕੀਮਤ ਹੈ 1,30,000 ਰੁਪਏ ਕੀਮਤ ਰੱਖੀ ਗਈ ਹੈ। ਬਾਕੀ ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋਅ ਹੋ ਰਿਹਾ, ਇਸ ਨੰਬਰ ਤੇ ਕਾਲ ਕਰਕੇ ਟਰਾਲੀ ਤੁਸੀਂ ਖਰੀਦ ਸਕਦੇ ਹੋ। Thank you ਵੀਰੇ। ਸੋ thank you ਵੀਰੇ, ਜਿਹੜੇ ਵੀਰ ਆਪਣੇ ਚੈਨਲ ਜੱਟਾਂ ਦੇ ਜਹਾਜ਼ ਦੇ ਨਾਲ ਜੁੜੇ ਹੋਏ ਨੇ, ਸਾਰੇ ਵੀਰਾਂ ਦਾ ਦਿਲੋਂ ਧੰਨਵਾਦ ਹੈ। ਤੇ ਜਿਹੜੇ ਵੀਰਾਂ ਨੇ ਹਾਲੇ ਤਾਈਂ ਆਪਣਾ ਚੈਨਲ Subscribe ਨਹੀਂ ਕੀਤਾ, ਉਹ ਵੀਰਾਂ ਨੂੰ ਰਿਕੁਐਸਟ ਹੈ ਪਲੀਜ਼ ਆਪਣਾ ਚੈਨਲ ਜ਼ਰੂਰ Subscribe ਕਰ ਲਓ, ਨਾਲ ਘੰਟੀ ਦੇ ਬਟਨ ਤੇ ਕਲਿੱਕ ਜ਼ਰੂਰ ਕਰਨਾ ਹੈ ਤਾਂ ਕਿ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਨਾਲ ਹੀ ਵੀਰੇ ਕਮੈਂਟ ਬਾਕਸ ਦੇ ਵਿੱਚ ਆਪੋ ਆਪਦੇ ਕੀਮਤੀ ਸੁਝਾਅ ਸਾਨੂੰ ਜ਼ਰੂਰ ਦਿਓ, ਤਾਂ ਕਿ ਅਸੀਂ ਆਉਣ ਵਾਲੀ ਵੀਡੀਓ ਦੇ ਵਿੱਚ ਸੁਧਾਰ ਕਰ ਸਕੀਏ ਤੇ ਚੰਗੀ ਤੋਂ ਚੰਗੀ ਵੀਡੀਓ ਤੁਹਾਡੇ ਲਈ ਲੈ ਕੇ ਆ ਸਕੀਏ। ਨਾਲ ਹੀ ਜੇ ਵੀਡੀਓ ਵਧੀਆ ਲੱਗਦੀ ਹੈ ਵੀਰੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਕਿ ਸਾਨੂੰ ਵੀ ਹੌਸਲਾ ਮਿਲਦਾ ਹੈ ਤੇ ਅਸੀਂ ਅੱਗੇ ਤੁਹਾਡੇ ਲਈ ਚੰਗੀ ਤੋਂ ਚੰਗੀ ਵੀਡੀਓ ਲੈ ਕੇ ਆਉਂਦੇ ਰਹੀਏ। So thank you very much ਵੀਰੇ।